ਇਹ ਹੈਗੇ ਚਾਰ ਵੈਪਨਸ ਸਾਨੂੰ ਰਿਕਵਰ ਹੋਏ ਆ ਦੋ ਅਕਿਊਜ਼ਡ ਅਸੀਂ ਅਰੈਸਟ ਕੀਤੇ ਆ ਜਿਹਦਾ ਨਾਮ ਹੈਗਾ ਸਵਿੰਦਰ ਸਿੰਘ ਉਰਫ ਬੋਦੀ ਤੇ ਸੁਖਮਨ ਸਿੰਘ ਉਰਫ ਜਸ਼ਨ ਇਹ ਦੋਨੋਂ ਬੰਦੇ ਜਿਹੜੇ ਹੈਗੇ ਕਲਾਨੌਰ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਆ ਐਂਡ ਇਹਨਾਂ ਤੋਂ ਸਾਨੂੰ ਚਾਰ ਸੋਫਿਸਟੀਕੇਟਿਡ ਫੋਰਨ ਮੇਡ ਵੈਪਨਸ ਰਿਕਵਰ ਹੋਏ ਆ ਕੁਝ ਲਾਈਵ ਕਾਰਟ੍ਰਿਜਸ ਦੇ ਨਾਲ ਇਹ ਦੋ ਕਲੌਕ ਪਿਸਟਲ ਹੈਗੇ 9 ਐਮਐਮ ਐਂਡ ਵਨ ਪਿਸਟਲ 34 ਪੀਐਕਸ 3 ਐਂਡ ਇੱਕ ਵਨ ਪਿਸਟਲ ਜਿਗਾਨਾ ਜੋ 터ਕੀ ਮੇਡ ਹੈ ਅਲੋਂਗ ਵਿਦ ਵਨ ਮੋਟਰਸਾਈਕਲ केटीਐਮ ਮੋਟਰਸਾਈਕਲ ਬਰਾਮਦ ਹੋਇਆ ਇਨਾਂ ਤੇ ਐਸੀ ਇੱਕ ਐਫਆਰ ਦਰਜ ਕੀਤੀ ਹੈ ਦਸਵਾ ਥਾਣੇ ਐਂਡ ਦੇ ਹੈਵ ਬੀਨ ਟੇਕਨ ਇਨਟੂ ਕਸਟਡੀ ਐਂਡ ਹੁਨ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਊਗੀ ਐਂਡ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਕੋਲ ਸਾਹਮਣੇ ਆਇਆ ਹੈ ਕਿ ਕਲਾਨੌਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਫਾਇਰਿੰਗ ਹੋਈ ਸੀਗੀ ਗੁਰਦਾਸਪੁਰ ਦੇ ਵਿੱਚ ਉਹਦੇ ਵਿੱਚ ਇਹਨਾਂ ਦੀ ਇਨਵੋਲਵਮੈਂਟ ਸਾਹਮਣੇ ਆਈ ਹੈ ਐਂਡ ਵੀ ਆਰ ਹੋਪਫੁਲ ਕਿ ਇਹ ਜੋ ਬੰਦੇ ਅਸੀਂ ਅਕਿਊਜ਼ਡ ਫੜੇ ਹੈਗੇ ਐਂਡ ਜੋ ਕਨਸਾਈਨਮੈਂਟ ਅਸੀਂ ਫੜਿਆ ਹੈਗਾ ਇਹ ਜੱਗੂ ਭਗਵਾਨਪੂਰੀਆ ਗੈਂਗ ਨਾਲ ਇਹ ਰਿਲੇਟਿਡ ਹੈਗੇ ਐਂਡ ਅੰਮ੍ਰਿਤ ਦਾਲਮ ਇੱਕ ਫੋਰਨ ਹੈਂਡਲਰ ਹੈ ਜੋ ਯੂ ਨੂ ਹੈਂਡਲ ਕਰ ਰਿਹਾ ਸੀਗਾ ਇਹਨਾਂ ਨੂੰ ਉਹਨਾਂ ਦੇ ਨੈਟਵਰਕ ਤੇ ਕਾਫੀ ਵੱਡਾ ਇੱਕ ਕਦਮ ਹੈਗਾ ਸਾਡਾ ਐਂਡ ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਐਸਟੈਬਲਿਸ਼ ਕਰਾਂਗੇ ਐਂਡ ਪੂਰਾ ਕਾ ਪੂਰਾ ਜਿਹੜਾ ਇਹ ਨੈਟਵਰਕ ਹੈ ਨੂੰ ਅਨਅਰਥ ਕਰਕੇ ਡਿਸਮੈਂਟਲ ਕੀਤਾ ਜਾਊਗਾ ਜਿੱਦਾਂ ਤੁਸੀਂ ਦੱਸਿਆ ਵੀ ਇਹ ਕੰਟਰੀ ਮੇਕਿੰਗ ਹੈ ਬਹੁਤ ਵੱਡਾ ਜੀ ਬਿਲਕੁਲ ਜਿੱਦਾਂ ਤੁਹਾਨੂੰ ਮੈਂ ਦੱਸਿਆ ਇਹ ਜੱਗੂ ਭਗਵਾਨਪੂਰੀਆ ਗੈਂਗ ਨਾਲ ਰਿਲੇਟਡ ਹੈ ਅੰਮ੍ਰਿਤਾਲਾ ਮੇਕ ਫੋਰਨ ਦੇ ਵਿੱਚ ਬੈਠਾ ਹੈ ਐਂਡ ਸੋਫਿਸਟੀਕੇਟਿਡ ਵੈਪਨਸ ਅਸੀਂ ਰਿਕਵਰ ਕੀਤੇ ਨੇ ਸੋ ਆਬਵੀਅਸਲੀ ਵੀ ਆਲਸੋ ਸੀ ਇਟ ਇਨ ਅ ਵੈਰੀ ਸੀਰੀਅਸ ਐਂਡ ਸੈਂਸਿਟਿਵ ਵੇ ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਰਿਹਾ ਕਿ ਇਹਦੇ ਵਿੱਚ ਤਾਂ ਹੀ ਸਾਡੀ ਏਜੀਟੀਐਫ ਦੀ ਟੀਮ ਵੀ ਐਂਡ ਹੁਸ਼ਿਆਰਪੁਰ ਪੁਲਿਸ ਇੱਕ ਰਲ ਕੇ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ ਸੋ ਦੈਟ ਪੂਰਾ ਕ ਪੂਰਾ ਜਿਹੜਾ ਨੈਟਵਰਕ ਹੈ ਉਹਨੂੰ ਅਸੀਂ ਅਨਰਥ ਕਰਾਂਗੇ ਪਹਿਲਾਂ ਕਿੰਨੇ ਕਿੰਨੇ ਤੇ ਪਰਚੇ ਚੱਲ ਰਹੇ ਨੇ ਬਲੇ ਇੱਕ ਜੀ ਜੋ ਸਾਨੂੰ ਹਲੇ ਡੀਟੇਲਸ ਅਸੀਂ ਫਾਈਂਡ ਆਊਟ ਕਰ ਰਹੇ ਹਾਂ ਡਿਮਾਂਡ ਤੇ ਲੈ ਕੇ ਹੋਰ ਪਤਾ ਕਰਾਂਗੇ ਬਟ ਮਰਡਰ ਕੇਸ ਦੇ ਵਿੱਚ ਆਰਮਜ਼ ਐਕਟ ਦੇ ਮੁਕਦਮੇ ਇਹਨਾਂ ਦੇ ਪਹਿਲਾਂ ਵੀ ਦਰਜ ਨੇ ਸਰ ਨਵੀਂ ਐਕਟੀਵਿਟੀ ਜਿਹਨਾਂ ਨੇ ਕੀ ਕਰਨਾ ਚਾਹੀਦਾ ਜੀ ਹਾਲ ਕੀ ਖੜੀ ਤੁਸੀਂ ਮੈਂ ਤੁਹਾਨੂੰ ਦੱਸਿਆ ਕਿ ਪਹਿਲਾਂ ਹੀ ਇਹਨਾਂ ਦੇ ਸਾਨੂੰ ਪਤਾ ਲੱਗਿਆ ਹੈਗਾ ਕਿ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਉੱਥੇ ਜਿਹੜਾ ਹੋਇਆ ਉਹਦੇ ਵਿੱਚ ਇਨਵੋਲਡ ਹੈ ਔਰ ਜਿਹੜਾ ਇਹ ਇੰਨੇ ਵੈਪਨਸ ਇਨ ਆ ਕੋਲਮ ਮਿਲੇ ਤਾਂ ਆਬਵੀਅਸਲੀ ਇਹਨਾਂ ਨੇ ਕੁਝ ਨਾ ਕੁਝ ਨਵੀਂ ਐਕਟੀਵਿਟੀ ਆ ਕੀ ਟਾਰਗੇਟਸ ਇਹਨਾਂ ਨੂੰ ਕੁਝ ਸੀਗੇ ਜਾਂ ਇਹਨਾਂ ਨੇ ਕੁਝ ਕਰਨਾ ਸੀਗਾ ਉਹ ਹੁਣ ਡਿਮਾਂਡ ਤੇ ਲੈ ਕੇ ਅਸੀਂ ਡਿਟੇਲ ਦੇ ਵਿੱਚ ਕੁਝ-ਕੁਝ ਕਰਾਂਗੇ ਹਾਂਜੀ ਹਾਲੇ ਕੁਝ ਤਾਂ ਸਾਹਮਣੇ ਹੈ ਕਿੱਦਾਂ ਇਹਨਾਂ ਵਿੱਚ ਇਨਵੈਸਟਿਗੇਸ਼ਨ ਆ ਰਹੀ ਹੈ ਇਹ ਜੀ ਇਹ ਅਸੀਂ ਦੇਖਾਂਗੇ ਜੀ ਅਬੀ ਡਿਊਰਿੰਗ ਇਨਵੈਸਟੀਗੇਸ਼ਨ ਇਹ ਹੀ ਤਾਂ ਪਿੱਛੇ ਜਾਣਾ ਹੈ ਨਾ ਬੈਕਵਰਡ ਦੇ ਵਿੱਚ ਉਹ ਹੀ ਦੇਖਣਾ ਵੀ ਕਿੱਥੋਂ ਇਹਨਾਂ ਨੂੰ ਪ੍ਰੋਵਾਈਡ ਹੋਏ ਹਾਂ ਇਹਨਾਂ ਦਾ ਕੀ ਰੋਲ ਸੀਗਾ ਹੋਰ ਕਿਹੜੇ-ਕਿਹੜੇ ਬੰਦੇ ਇਨਵੋਲਡ ਹੈ ਹੁਣ ਜਦੋਂ ਅਸੀਂ ਇਹਨਾਂ ਨੂੰ ਫੜਿਆ ਸੀਗੇ ਮੋਟਰਸਾਈਕਲ ਤੇ ਸੀਗੇ ਸਵਾਰ ਤੇ ਕਿਤੇ ਨਾ ਕਿਤੇ ਲੈ ਕੇ ਜਾ ਰਹੇ ਹੋਣੇ ਤੇ ਕਿੱਥੋਂ ਲੈ ਕੇ ਆਏ ਉਹ ਦੈਟ ਵਿਲ ਬੀ ਰਿਵੀਲਡ ਵਾਂਸ ਦੀ ਇਨਵੈਸਟੀਗੇਸ਼ਨ ਬੋਰਡ ਅਰੇ ਚਾਰੀ ਪਿਸਟਲ ਉਹ ਬੰਦੇ ਆ ਰਹੇ ਸੀ ਹਾਂਜੀ ਦੋ ਬੰਦੇ ਦਾ ਚਾਰ ਪਿਸਟਲ ਲੈ ਆਏਗੇ ਇਹ ਸਹੀ ਪਰਿਚਾਰ ਸਤਾਸ ਉਹ ਨਹੀਂ ਆਇਆ